ਇਹ ਜੀ ਸੀਨੀਅਰ ਪੁਲਿਸ ਅਫਸਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਅਸੀਂ ਨਸ਼ੇ ਪ੍ਰਤੀ ਮੁਹਿੰਮ ਵਿੱਢੀ ਹੋਈ ਆ, ਉਸ ਦੇ ਸਬੰਧ ਵਿੱਚ ਕੱਲ੍ਹ ਐਸਆਈ ਜਗਦੀਸ਼ ਪ੍ਰਸਾਦ ਜਿਹੜੇ ਆ, ਇਹਨਾਂ ਨੇ ਲਖਪੁਰ ਨੂੰ ਰਾਵਲਪਿੰਡੀ ਤੋਂ ਜਿਹੜਾ ਜਾਂਦਾ ਰੋਡ ਉੱਥੇ ਨਾਕਾ ਲਾਇਆ ਹੋਇਆ ਸੀਗਾ ਤੇ ਇੱਕ ਲੇਡੀ ਜਿਹੜੀ ਆ ਉਹ ਆ ਰਹੀ ਸੀਗੀ। ਲੇਡੀ ਨੂੰ ਜਿਹੜਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਉਹ ਖੱਬੇ ਸੱਜੇ ਹੋਣ ਲੱਗੀ ਸੀਗੀ। ਤੇ ਇਹਨਾਂ ਨੇ ਪੁਲਿਸ ਲੇਡੀ ਦੀ ਹਿੰਮਤ ਦੇ ਨਾਲ, ਉਹਦੀ ਸਪੋਰਟ ਦੇ ਨਾਲ ਉਹਨੂੰ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ। ਨਾਮ ਉਹਦਾ ਜਿਹੜੀ ਸੋਨੀਆ, ਵਾਈਫ ਆਫ ਕਰਨ, ਵਾਸੀ ਰਾਵਲਪਿੰਡੀ।
ਅਸੀਂ ਸਾਈਡ ਤੇ ਕਰ ਦੇਣੀ, ਉੱਥੇ ਸੈਂਟਰ ਤੇ ਉਹ ਲਾ ਦੇਣਾ।
ਇਹ ਜੀ ਸੀਨੀਅਰ ਪੁਲਿਸ ਅਫਸਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ ਜਿਹੜੀ ਅਸੀਂ ਨਸ਼ੇ ਪ੍ਰਤੀ ਮੁਹਿੰਮ ਵਿੱਢੀ ਹੋਈ ਆ, ਉਸ ਦੇ ਸਬੰਧ ਵਿੱਚ ਕੱਲ੍ਹ ਐਸਆਈ ਜਗਦੀਸ਼ ਪ੍ਰਸਾਦ ਜਿਹੜੇ ਆ, ਇਹਨਾਂ ਨੇ ਲਖਪੁਰ ਨੂੰ ਰਾਵਲਪਿੰਡੀ ਤੋਂ ਜਿਹੜਾ ਜਾਂਦਾ ਰੋਡ ਉੱਥੇ ਨਾਕਾ ਲਾਇਆ ਹੋਇਆ ਸੀਗਾ ਤੇ ਇੱਕ ਲੇਡੀ ਜਿਹੜੀ ਆ ਉਹ ਆ ਰਹੀ ਸੀਗੀ। ਲੇਡੀ ਨੂੰ ਜਿਹੜਾ ਉਹ ਇਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਜਿਹੜਾ ਉਹ ਖੱਬੇ ਸੱਜੇ ਹੋਣ ਲੱਗੀ ਸੀਗੀ ਤੇ ਇਹਨਾਂ ਨੇ ਪੁਲਿਸ ਲੇਡੀ ਦੀ ਹਿੰਮਤ ਦੇ ਨਾਲ, ਉਹਦੀ ਸਪੋਰਟ ਦੇ ਨਾਲ ਉਹਨੂੰ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ। ਨਾਮ ਉਹਦਾ ਜਿਹੜੀ ਸੋਨੀਆ, ਵਾਈਫ ਆਫ ਕਰਨ, ਵਾਸੀ ਰਾਵਲਪਿੰਡੀ। ਰਾਵਲਪਿੰਡੀ ਇਹਦਾ ਪੇਕਿਆਂ ਦਾ ਪਿੰਡ ਹੈ, ਵੈਸੇ ਉੱਦਾਂ ਚਾਹਲ ਨਗਰ ਫਗਵਾੜੇ ਦੀ ਰਹਿਣ ਵਾਲੀ ਹੈ।
ਸਰ, ਪਹਿਲੋਂ ਵੀ ਹੈ ਇਹਨਾਂ ਦੇ ਕੋਈ?
ਇਹਨਾਂ ਦੇ ਉੱਤੇ ਪਹਿਲਾਂ ਵੀ ਤਿੰਨ ਸੌ ਉਨਾਸੀ ਬੀ ਦਾ ਮੁਕੱਦਮਾ ਦਰਜ ਹੈ।
ਕੀ ਸਰ ਬਰਾਮਦ ਕੀ ਹੋਇਆ ਇਹਨਾਂ ਕੋਲ?
ਇਹਨਾਂ ਦੇ ਕੋਲੋਂ ਬਰਾਮਦਗੀ ਹੋਈ ਹੈ ਜੀ, ਸੱਤ ਟੀਕੇ ਆ ਤੇ ਇੱਕ ਸੌ ਵੀਹ ਗੋਲੀਆਂ ਨਸ਼ੇ ਵਾਲੀਆਂ।
ਤੇ ਇਹ ਸਰ ਕੀ ਖੁਦ ਆਦੀ ਉਹਦੀ ਜਾਂ ਅੱਗੇ ਵੇਚਣ ਦਾ ਕੰਮ ਕਰਦੇ ਆ?
ਇਹ ਵੇਚਣ ਦਾ ਕੰਮ ਕਰਦੀ ਹੈ ਜੀ, ਖੁਦ ਨਹੀਂ ਕਰਦੀ, ਇਹ ਵੇਚਣ ਦਾ ਕੰਮ ਕਰਦੀ ਹੈ। ਇਹ ਜਿਹੜੀ ਆ ਆਪਣਾ ਪਹਿਲਾਂ ਵੀ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੈ ਥਾਣੇ ਸਦਰ ਤਿੰਨ ਸੌ ਉਨਾਸੀ ਵੀਹ ਚ ਦਰਜ ਹੈ।
ਤੇ ਹੁਣ ਤੱਕ ਦੀ ਜਾਂਚ ਸਰ ਸਾਹਮਣੇ ਆਇਆ ਵੀ ਕਦੋਂ ਤੋਂ ਇਹ ਕੰਮ ਕਰ ਰਹੀ ਹੈ?
ਇਹ ਜੀ ਮੈਰਿਜ ਤੋਂ ਬਾਅਦ ਲੱਗੀ, ਕੋਈ ਕਰੀਬ ਛੇ ਮਹੀਨੇ ਤੋਂ।
ਤੇ ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ?
ਇਹਦੇ ਖਿਲਾਫ ਐਫ ਆਈ ਆਰ ਦਰਜ ਹੋ ਗਈ ਹੈ ਜੀ ਤੇ ਤਫਤੀਸ਼ ਜਾਰੀ ਹੈ। ਅੱਜ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਉਸ ਤੋਂ ਬਾਅਦ ਜੋ ਵੀ ਫਰਦਰ ਅੱਗੇ ਕਾਰਵਾਈ ਹੋਏਗੀ।